ये क्या है?
ਅੱਜ ਆਪਾਂ ਪਹੁੰਚੇ ਹਾਂ ਐਡਵੈਂਚਰ ਆਈਸਲੈਂਡ, ਜਿੱਥੇ ਕਿ ਬਹੁਤ ਜ਼ਿਆਦਾ ਬਰਫ਼ ਪੈਣ ਵਾਲੀ ਆ, ਮਾਈਨਸ ਦਸ ਡਿਗਰੀ।
ਬਾਈ ਬਹੁਤ।
ਹੈਲੋ ਦੋਸਤੋ, welcome to my new video. ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਐਡਵੈਂਚਰ ਆਈਸਲੈਂਡ, ਜਿੱਥੇ ਕਿ ਬਹੁਤ ਜ਼ਿਆਦਾ ਬਰਫ਼ ਪੈਣ ਵਾਲੀ ਆ, ਮਾਈਨਸ ਦਸ ਡਿਗਰੀ। ਇੱਥੇ ਬਹੁਤ ਜ਼ਿਆਦਾ ਧੁੱਪ ਪੈ ਰਹੀ ਹੈ। ਅਸੀਂ ਖੜੇ ਹਾਂ ਇੱਥੇ ਪੰਤਾਲੀ ਡਿਗਰੀ ਆ ਬਾਹਰ ਦਾ, ਔਰ ਅੰਦਰ ਜਾਵਾਂਗੇ, ਅੰਦਰ ਆ ਮਾਈਨਸ ਦਸ ਡਿਗਰੀ, ਪੂਰੀ ਬਰਫ਼ ਜੰਮੀ ਹੋਈ ਹੈ। ਦਿਖਾਵਾਂਗੇ ਅੰਦਰ ਦੇ ਨਜ਼ਾਰੇ, ਫੁੱਲ ਐਕਟੀਵਿਟੀਆਂ, ਔਰ ਉਹਨਾਂ ਦਾ ਟਿਕਟ ਵਗੈਰਾ ਕੀ ਆ ਉਹ ਸਭ ਦਿਖਾਵਾਂਗੇ, ਟਾਈਮਿੰਗ ਕੀ ਰਹਿਣ ਵਾਲੀ ਆ ਉਹ ਦੱਸਾਂਗੇ, ਔਰ ਇਹ ਹੈ ਕਿੱਥੇ ਲੋਕੇਸ਼ਨ, ਪੂਰੀ ਗੱਲਬਾਤ ਕਰਾਂਗੇ। ਸੋ ਚੱਲਦੇ ਹਾਂ ਹੁਣ ਐਡਵੈਂਚਰ ਆਈਸਲੈਂਡ ਦੇ ਸਨੋ ਸਿਟੀ ਅੰਦਰ। ਸੋ ਆਹ ਲਓ ਜੀ, ਆਪਣੀ ਐਂਟਰੀ ਹੋਣ ਲੱਗੀ ਹੈ ਐਡਵੈਂਚਰ ਆਈਸਲੈਂਡ ਦੇ ਅੰਦਰ। ਆਪਣੀ ਐਂਟਰੀ ਹੋ ਗਈ ਤੇ ਹੁਣ ਇੱਥੇ ਆਪਾਂ ਕਰਵਾ ਰਹੇ ਹਾਂ ਪਰਚੀ ਪਾਰਕਿੰਗ ਦੀ। ਜਿਹੜੇ ਤਾਂ ਬਾਈਕ ਆ, ਬਾਈਕ ਤੇ ਲੱਗਦੇ ਨੇ ਤੀਹ ਰੁਪਏ, ਅਠੱਤੀ ਰੁਪਏ, ਠੀਕ ਹੈ। ਅਗਰ ਤੁਸੀਂ ਕਾਰ ਚਾਹੁੰਦੇ ਹੋ, ਆਹ ਦੇਖ ਸਕਦੇ ਹੋ, ਅਗਰ ਤੁਸੀਂ ਕਾਰ ਚਾਹੁੰਦੇ ਹੋ ਤਾਂ ਤੁਹਾਡੇ ਲੱਗਣਗੇ ਪੰਜਾਹ ਰੁਪਏ ਪਾਰਕਿੰਗ ਦੇ, ਠੀਕ ਹੈ। ਇੱਥੇ ਨਾਲ ਹੀ ਰਾਈਟ ਸਾਈਡ ਤੇ ਪਾਰਕਿੰਗ ਹੈ, ਬਾਈਕ ਦੀ ਵੀ ਇੱਧਰ ਹੀ ਹੈ ਔਰ ਕਾਰ ਦੀ ਵੀ ਇੱਧਰ ਹੀ ਹੈ। ਸੋ ਆਹ ਲਓ ਜੀ, ਲਗਾਤੀ ਆਪਾਂ ਗੱਡੀ ਇੱਥੇ ਸਾਈਡ ਜੀ ਤੇ। ਸੋ ਇੱਧਰ ਹੁਣ ਆਪਾਂ ਜਾਣਾ ਪਿੱਛੇ ਨੂੰ। ਆਹ ਦੇਖੋ, ਸਾਰੀਆਂ ਗੱਡੀਆਂ ਖੜੀਆਂ ਨੇ ਔਰ ਉਹ ਪਿਛਲੀ ਸਾਈਡ ਬਾਈਕਾਂ ਖੜੀਆਂ ਨੇ ਸਭ ਦੀਆਂ, ਠੀਕ ਹੈ। ਸੋ ਚੱਲਦੇ ਹਾਂ ਹੁਣ ਅੰਦਰ। ਐਡਵੈਂਚਰ ਆਈਸਲੈਂਡ ਦਾ ਮੇਨ ਗੇਟ ਹੈ, ਇੱਥੇ ਪਹਿਲਾਂ ਐਂਟਰੀ ਹੋਊਗੀ, ਫਿਰ ਇੱਥੋਂ ਅੰਦਰ ਜਾਣ ਦੇਣਗੇ। ਸੋ ਮੈਂ ਆਪਣਾ ਬੈਗ ਚੈੱਕ ਕਰਵਾ ਕੇ ਇੱਥੇ ਆਇਆ ਜਿੱਥੋਂ ਟਿਕਟ ਮਿਲਦੀ ਆ। ਆਹ ਦੇਖ ਸਕਦੇ ਹੋ, ਪੰਜ ਸੌ ਰੁਪਏ ਟਿਕਟ ਆ ਤੁਹਾਡੀ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ, ਔਰ ਛੇ ਸੌ ਰੁਪਏ ਟਿਕਟ ਲੱਗੂਗੀ ਸ਼ਨੀਵਾਰ ਔਰ ਸੰਡੇ ਦੀ। ਦੋ ਛੁੱਟੀਆਂ ਹੁੰਦੀਆਂ ਨੇ, ਤਾਂ ਕਰਕੇ ਉੱਥੇ ਸੌ ਰੁਪਏ ਮਹਿੰਗਾ ਥੋੜ੍ਹਾ ਜਿਹਾ, ਠੀਕ ਹੈ। ਸੋ ਆ ਲੇਡੀਜ਼ ਲੈ ਰਹੀਆਂ ਟਿਕਟ ਪਹਿਲਾਂ, ਫਿਰ ਆਪਾਂ ਟਿਕਟ ਲੈਂਦੇ ਹਾਂ, ਫਿਰ ਚੱਲਦੇ ਹਾਂ ਅੱਗੇ। ਮੈਂ ਨਾ ਇੱਥੇ ਦੇਖਿਆ ਪੰਜ ਸੌ ਰੁਪਏ ਟਿਕਟ ਹੈ ਤੇ ਅਗਰ ਆਪਾਂ ਬੈਗ ਨਾਲ ਲੈ ਕੇ ਜਾਵਾਂਗੇ ਉਹਦਾ ਐਕਸਟਰਾ ਇੱਕ ਸੌ ਰੁਪਇਆ ਲੈ ਰਹੇ ਨੇ।
ਸੌ ਰੁਪਇਆ ਲੈਣਾ।
ਅਗਰ ਅੰਦਰ ਲੈ ਕੇ ਜਾਵਾਂਗੇ। ਹੁਣ ਅਸੀਂ ਸੋਚਦੇ ਹਾਂ ਗੱਡੀ ਤੇ ਧਰ ਆਉਂਦੇ ਹਾਂ, ਕਿਉਂ ਸੌ ਰੁਪਏ ਦੇਣਾ?
ਬਿਲਕੁਲ ਬਿਲਕੁਲ।
ਠੀਕ ਹੈ, ਆਪਣਾ ਬੈਗ ਨਾਲ ਲੈ ਕੇ ਆਇਓ।
ਹਾਂ।
ਅਗਰ ਥੋੜਾ ਬਹੁਤ ਥੋੜੀ ਬਹੁਤ ਕੋਈ ਕੇਟਾ ਮਾੜਾ ਮੋਟਾ ਸਮਾਨ ਤਾਂ ਉਹ ਨਾਲ ਲੈ ਸਕਦੇ ਹੋ।
ਮਾੜਾ ਮੋਟਾ
ਹੁਣ ਆਹ ਦੇਖੋ, ਸਾਡੇ ਨਾ ਅੱਠ ਸੌ ਸੰਤਾਲੀ ਰੁਪਏ ਲੱਗੇ ਸੀ ਦੋਵਾਂ ਦੇ, ਜੀ ਐਸ ਟੀ ਲਾ ਕੇ ਤਾਂ ਪੂਰਾ ਹਜ਼ਾਰ ਰੁਪਇਆ ਬਣ ਗਿਆ। ਸੋ ਆ ਹੁਣ ਅੱਗੇ ਆਇਆ, ਸਨੋ ਸਿਟੀ ਦੀ ਇੱਥੇ ਐਂਟਰੀ ਹੁੰਦੀ ਆ ਆ ਉਰੋਂ, ਠੀਕ ਹੈ। ਸੋ ਇੱਥੇ ਹੁਣ ਕੀ ਹੋਊਗਾ, ਦਸ ਪੰਦਰਾਂ ਮਿੰਟ ਸਾਨੂੰ ਵੇਟ ਕਰਨੀ ਪਊਗੀ, ਕਿਉਂਕਿ ਜਿਹੜੇ ਅੰਦਰ ਜ਼ਿਆਦਾ ਇਕੱਠ ਨਾ ਹੋ ਜਾਵੇ, ਜ਼ਿਆਦਾ ਭੀੜ ਨਾ ਹੋ ਜਾਵੇ, ਤਾਂ ਕਰਕੇ ਸਾਨੂੰ ਇੱਥੇ ਵੇਟ ਕਰਨੀ ਪਊਗੀ ਪੰਦਰਾਂ ਵੀਹ ਮਿੰਟ। ਉਹਦੇ ਬਾਅਦ ਫਿਰ ਸਾਨੂੰ ਥੋੜ੍ਹੇ ਥੋੜ੍ਹੇ ਕਰਕੇ ਅੰਦਰ ਭੇਜਣਗੇ ਇਹ। ਸੋ ਫਾਈਨਲੀ ਆਪਣੀ ਅੰਦਰ ਐਂਟਰੀ ਹੋ ਗਈ। ਸਾਹਮਣੇ ਦੇਖ ਸਕਦੇ ਹੋ ਗ੍ਰੀਨ ਸਕਰੀਨ ਲੱਗੀ ਹੋਈ ਹੈ, ਇੱਥੋਂ ਫੋਟੋ ਖਿਚਵਾ ਕੇ ਇਹਦੇ ਦੂਜੀ ਸਾਈਡ ਤੋਂ ਤੁਹਾਨੂੰ ਫੋਟੋ ਦਿਖਾਉਣਗੇ। ਤੁਸੀਂ ਲੈਣੀ ਨਾ ਲੈਣੀ ਤੁਹਾਡੀ ਮਰਜ਼ੀ ਆ। ਉਹ ਸਾਹਮਣੇ ਇੱਥੋਂ ਜੈਕਟਾਂ ਮਿਲਣਗੀਆਂ ਬਰਫ਼ ਵਾਲੀਆਂ ਵੀ ਠੰਡ ਨਾ ਲੱਗੇ, ਔਰ ਸਾਹਮਣੇ ਇੱਧਰੋਂ ਬੂਟ ਮਿਲਣਗੇ ਲੰਬੇ ਲੰਬੇ ਜੇ ਬਰਫ਼ ਵਾਲੇ, ਠੀਕ ਹੈ। ਔਰ ਇਹ ਸਾਰਾ ਸਮਾਨ ਤੁਹਾਡੀ ਟਿਕਟ ਦੇ ਅੰਦਰ ਹੀ ਹੋਊਗਾ ਪੰਜ ਸੌ ਰੁਪਏ ਦੇ ਵਿੱਚ, ਇਹਦਾ ਕੋਈ ਵੀ ਅਲੱਗ ਤੋਂ ਪੈਸਾ ਨਹੀਂ ਦੇਣਾ ਤੁਸੀਂ ਨੇ। ਸੋ ਆਹ ਦੇਖੋ, ਆਪਾਂ ਨੂੰ ਬੂਟ ਮਿਲ ਗਏ ਬਲੂ ਕਲਰ ਦੇ। ਪਹਿਲਾਂ ਮੈਂ ਨੌ ਨੰਬਰ ਲੈ ਲਿਆ ਤੇ ਉਹ ਵੱਡਾ ਜ਼ਿਆਦਾ ਸੀ, ਫਿਰ ਮੈंने ਚੇਂਜ ਕਰਵਾ ਕੇ ਅੱਠ ਨੰਬਰ ਲਿਆ। ਆਹ ਇੰਨੇ ਲੰਬੇ ਲੰਬੇ ਬੂਟ ਨੇ ਦੇਖੋ, ਠੀਕ ਹੈ। ਸੋ ਥੋੜ੍ਹੇ ਟਾਈਟ ਲੱਗ ਰਹੇ ਸੀ ਮੈਨੂੰ, ਪਹਿਲਾਂ ਅਸੀਂ ਪਹਿਲਾਂ ਅਸੀਂ ਨਾ ਪਹਿਲਾਂ ਪਹਿਲਾਂ ਹੀ ਪਾ ਲਈਆਂ ਲੈਣ ਸਰ, ਉਹ ਗਰਮੀ ਗਰਮੀ ਹੋ ਗਈ ਸੀਗਾ, ਮੈਂ ਕੱਢਦੇ ਹਜੇ ਉਰੇ ਕੀ ਹੈ, ਅੰਦਰ ਪਾਵਾਂਗੇ ਠੰਡਾ ਜਿੱਥੇ।
ਹਾਂ, ਗਰਮੀ ਗਰਮੀ ਬਾਹਰ ਤਾਂ ਗਰਮੀ ਹੈ।
ਇਹਨਾਂ ਨੇ ਨਾ ਜਿੱਥੇ ਇਹ ਜੈਕਟਾਂ ਮਿਲਦੀਆਂ ਨੇ, ਬੂਟ ਮਿਲਦੇ ਨੇ, ਇਹਨਾਂ ਨੇ ਨਾ ਪੂਰੀ ਇੱਥੇ ਗਰਮੀ ਕਰ ਰੱਖੀ ਹੈ, ਕਿਉਂਕਿ ਬੰਦਾ ਅੰਦਰ ਜਾਊਗਾ ਨਾਲ ਦੀ ਨਾਲ ਇੰਨੀ ਠੰਡ 'ਚ ਪਤਾ ਉਹਨਾਂ ਨੂੰ ਲੱਗੇ ਕਿ ਹਾਂ ਅੰਦਰ ਠੰਡ ਆ, ਠੰਡ ਹੈਗੀ ਵੀ ਹੈ, ਬਰਫ਼ ਜਮੀ ਹੋਈ ਆ।
ਠੰਡ ਚ। ਹਾਂ, ਬਿਲਕੁਲ ਗਰਮ ਠੰਡ ਆ। ਹਾਂ, ਬਿਲਕੁਲ ਬਰਫ਼ ਜੰਮੀ ਹੋਈ ਹੈ।
ਸੋ ਚੱਲਦੇ ਆ, ਗੇਟ ਖੁੱਲ ਗਿਆ, ਚਲੋ ਜੀ ਚੱਲੀਏ। ਲਓ ਜੀ, ਹੋਣ ਲੱਗੀ ਆ ਐਂਟਰੀ ਸਨੋ ਸਿਟੀ ਦੇ ਅੰਦਰ ਜਾਣ ਲੱਗੇ ਆ। ਬੂਟ ਪੂਰੇ ਟਾਈਟ ਨੇ ਤੇ ਜੈਕਟਾਂ ਪੂਰੀਆਂ ਪਾ ਲੀਆਂ, ਲਾਲ ਲਾਲ ਰੰਗ ਨੇ। ਉਹ ਅੰਦਰ ਮਾਮਾ ਜੀ ਖੜੇ ਨੇ, ਚੱਲਦੇ ਆ ਹੁਣ। ਲਿਓ ਜੀ ਭੈਣ ਬਣ ਕੇ ਦਿਓ ਮਾੜੀ ਜੀ ਸਾਈਡ। ਗਿਆ ਓਪਨਿੰਗ ਹੋਣ ਲੱਗਿਆ। ਲਓ ਜੀ, ਟੈਂ ਟੈਂ।
ਚਾਚਾ ਬਾਓ ਹੋਈ ਪਈ ਆ ਇੱਥੇ ਤਾਂ ਹੈ ਵੀ ਇਹ ਸਨੋਈ ਬਹੁਤ।
ਓਏ ਹੋਏ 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 ਹੋਏ, ਕੀ ਬਾਤ ਹੈ, ਕੀ ਬਾਤ ਹੈ। ਇੱਧਰ ਦੇਖੋ, ਪਹਿਲਾਂ ਤਾਂ ਆਹ ਦੇਖੋ, ਡਾਂਸ ਹੋ ਰਿਹਾ ਹੈ, ਭੰਗੜਾ ਪਾ ਕੇ ਦਿਖਾਵਾਂਗੇ ਤੁਹਾਨੂੰ ਇੱਥੇ ਅੱਜ। ਉਹ ਕੀ ਨਾਮ ਹੈ ਇਹਦਾ? ਇਹਦਾ ਨਾਮ ਕੀ ਹੈ ਇਹਦਾ?
ਹਲਕ।
ਹੈ ਹਲਕਾ ਆ, ਕਹਿੰਦਾ ਹਲਕਾ ਹਲਕਾ।
ਹਲਕ।
ਔਰ ਆ ਇੱਧਰ ਹੈਂਗਿੰਗ ਬ੍ਰਿਜ ਬਣਾਇਆ ਹੋਇਆ, ਇਹ ਹਿੱਲਦਾ, ਇਹ ਕ੍ਰਾਸਿੰਗ ਕਰਨਾ ਹੁੰਦਾ, ਇਧਰੋਂ ਸ਼ੁਰੂ ਹੁੰਦਾ ਤੇ ਦੂਜੀ ਸਾਈਡ ਤੱਕ ਉੱਥੇ ਤੱਕ ਜਾਣਾ ਪੈਂਦਾ। ਔਰ ਇਧਰ ਸਾਹਮਣੇ ਟ੍ਰਿਪਲਿੰਗ ਹੋ ਰਹੀ ਆ, ਉਹ ਬੱਚੇ ਨਜ਼ਾਰੇ ਲੈ ਰਹੇ ਨੇ, ਕੁੱਦ ਰਹੇ ਨੇ ਪੂਰੇ ਵਿੱਚ। ਆ ਇੱਧਰ ਹਿਰਨ ਜਿਹਾ ਖੜਾ ਵਿੱਚ ਇੱਕ ਇੱਥੇ, ਠੀਕ ਹੈ। ਸੋ ਅੱਗੇ ਚੱਲਦੇ ਆ, ਦੇਖੋ ਕਿਵੇਂ ਖੜਾ। ਸੋ ਇੱਧਰ ਬਰਫੀਲਾ ਚਿੱਟਾ ਭਾਲੂ ਖੜਾ, ਦੋ ਬਣਾਏ ਹੋਏ ਨੇ। ਔਰ ਇੱਧਰ ਬੱਚੇ ਸਲਾਈਡ ਕਰ ਰਹੇ ਨੇ, ਇਹ ਛੋਟਾ ਜਿਹਾ ਬਣਾਇਆ ਹੋਇਆ ਇੱਕ, ਇੱਧਰੋਂ ਚੜ੍ਹਦੇ ਨੇ, ਇੱਧਰੋਂ ਉਤਰ ਜਾਂਦੇ ਨੇ। ਮਤਲਬ ਕਿ ਐਂ ਲਾ ਲਓ ਯਾਰ, ਪੰਜ ਸੌ ਰੁਪਏ ਵਿੱਚ ਨਾ ਬਹੁਤ ਜ਼ਿਆਦਾ ਐਕਟੀਵਿਟੀਆਂ ਤੁਹਾਨੂੰ ਮਿਲ ਜਾਂਦੀਆਂ ਨੇ ਔਰ ਇੱਕ ਘੰਟਾ ਮਿਲਦਾ, ਇੱਕ ਘੰਟੇ ਵਿੱਚ ਨਾ ਬਹੁਤ ਜ਼ਿਆਦਾ ਨਜ਼ਾਰਾ ਆਉਂਦਾ। ਸੋ ਮੈਂ ਚੱਲਦਾ ਹੁਣ ਇੱਥੋਂ ਉੱਪਰ ਦੀ ਹੋ ਕੇ ਇੱਥੋਂ ਉਤਰਾਂਗਾ ਮੈਂ, ਠੀਕ ਹੈ। ਸੋ ਚੱਲਦੇ ਹਾਂ, ਦੇਖਦੇ ਹਾਂ, ਇਹ ਬੜਾ ਨਜ਼ਾਰਾ ਆਊਗਾ ਇਹਦੇ 'ਚ। ਆਹ ਦੇਖੋ, ਕਿਆ ਬਾਤ ਹੈ। ਸੋ ਉਹਦੇ ਬਾਅਦ ਫਿਰ ਮੈਂ ਟਰਾਈਪੋਡ 'ਤੇ ਫੋਨ ਫਿੱਟ ਕਰਤਾ ਸੀ, ਕਿਉਂਕਿ ਉੱਪਰੋਂ ਮੈਂ ਆਉਣਾ ਸੀ, ਦੂਜੇ ਕੈਮਰੇ ਨਾਲ ਬਣਾਵਾਂਗੇ। ਦੇਖਦੇ ਹਾਂ ਹੁਣ ਕਿਵੇਂ ਦੀ ਰਹਿਣ ਵਾਲੀ ਆ ਆਪਣੀ ਸਲਾਈਡਿੰਗ। ਸੋ ਆਹ ਦੇਖੋ, ਮੈਂ ਨਾ ਬੈਠ ਤਾਂ ਗਿਆ, ਇੱਥੇ ਧੱਕਾ ਦੇਣ ਵਾਲਾ ਮੈਨੂੰ ਕੋਈ ਨਹੀਂ ਹੈਗਾ ਜੀ। ਹੁਣ ਦੇਖੋ ਮੈਂ ਕਿਵੇਂ ਕਰੂੰਗਾ, ਆਪਣੇ ਆਪ ਹੀ ਹੱਥ ਲਾ ਕੇ ਮੈਂ ਧੱਕਾ ਦਊਂਗਾ ਆਪਣੇ ਆਪ ਨੂੰ। ਉਹਦੇ ਇਹ ਆਹ ਦੇ। ਸੋ ਬਰਫ਼ ਵਾਲੀ ਸਲਾਈਡਿੰਗ ਕਰਨ ਤੋਂ ਬਾਅਦ ਹੁਣ ਅਸੀਂ ਜਾਣਾ ਹੈ ਆ ਮੋਟੂ ਪਤਲੂ ਦੇ ਕੋਲੋਂ ਲੰਘ ਕੇ ਟਨਲ ਇੱਧਰ ਇੱਕ ਬਣੀ ਹੋਈ, ਸੁਰੰਗ ਬਣੀ ਹੋਈ ਆ। ਆਹ ਦੇਖੋ, ਇਹਦੇ ਬੜਾ ਪੈਰ ਫਿਸਲਦਾ, ਦੇਖ ਕੇ ਜਾਓ ਮਾਮਾ ਜੀ। ਉਹ ਦੇਖੋ, ਉਹ ਤੇਰੀ, ਦੇਖ ਦੇਖ, ਬਚਾ ਕੇ ਬਚਾ ਕੇ, ਆਰਾਮ ਨਾਲ ਆਰਾਮ ਨਾਲ, ਹਾਂ ਆਰਾਮ ਨਾਲ, ਹਾਂ ਫੜ ਲਓ ਫੜ ਲਓ। ਹਾਂ ਲਓ ਵੀ, ਹਨੇਰਾ ਵੀ ਆ ਥੋੜ੍ਹਾ ਜਿਹਾ ਅੰਦਰ ਅਤੇ ਬਹੁਤ ਜ਼ਿਆਦਾ ਤਿਲਕਣਾ ਇੱਥੇ। ਬਰਫ਼ ਬਾਹਰ ਤਾਂ ਉਹ ਪੱਟੀ ਜਾਂਦੀ ਹੈ ਮਸ਼ੀਨ ਜੀ ਨਾਲ, ਇੱਥੇ ਪੱਟੀ ਨਹੀਂ ਜਾਂਦੀ ਮਸ਼ੀਨ ਨਾਲ, ਤਾਂ ਕਰਕੇ ਨਾ ਇੱਥੇ ਪੂਰੀ ਜੰਮੀ ਪਈ ਆ, ਪੈਰ ਤਿਲਕਦਾ ਇੱਥੇ। ਆਹ ਦੇਖੋ, ਦੇਖ ਸਕਦੇ ਹੋ ਗਾਇਸ, ਜਾ ਰਹੇ ਹੈਂ ਹਮ ਆਰਾਮ ਸੇ ਆਰਾਮ ਸੇ, ਪੈਰ ਫਿਰ ਉਤਰੀ ਭਾਵੇਂ ਨਵੀਂ ਨਿੱਕੀ ਜਿਹੀ ਆ, ਮੈਂ ਬੈਠ ਕੇ ਜਾਣਾ ਪਊਗਾ ਲੱਗਦਾ। ਆਏ।
ਆਏ ਆ ਓ ਈ
ये क्या है?
ਆ ਭਾਈ ਆ ਕੰਮ ਸੈੱਟ। ਚਲੋ ਜੀ, ਓਹੋ, ਆ ਦੇਖੋ, ਇੱਥੋਂ ਲੰਘਿਆ ਬਰਫ਼ ਦੀ ਸਾਰੀ ਬਰਫ਼ ਆ ਦੇਖੋ। ਬੱਲੇ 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 ਬੱਲੇ। हम जा रहे हैं, अगला मिशन हमारा रहेगा पार करना है इसको। अगला मिशन रहेगा, हम उसके ऊपर जाएंगे, ब्रिज के ऊपर। उर्र, उर्र।
ਆ ਆ ਗਿਆ, ਆ ਗਿਆ ਸੁਖਪ੍ਰੀਤ। ਬਾਈ ਬਹੁਤ ਔਖਾ ਹੈ, ਸਲਿੱਪ।
ਫਿਰ ਉਹਦੇ ਬਾਅਦ ਮੈਂ ਗਿਆ ਉੱਪਰ, ਦੇਖੋ ਭਾਫਾਂ ਨਿਕਲ ਰਹੀਆਂ ਪੂਰੀਆਂ ਐਨ ਠੰਡੀ ਠੰਡੀ, ਜਿਵੇਂ ਆਪਾਂ ਸਰਦੀਆਂ 'ਚ ਨਹੀਂ ਨਿਕਲਦੇ ਮੂੰਹ 'ਚੋਂ ਭਾਫਾਂ ਜੀਆਂ, ਉਵੇਂ ਪੂਰਾ ਐਨ ਭਾਫਾਂ ਨਿਕਲ ਰਹੀਆਂ ਸੀ। ਫਿਰ ਮੈਂ ਗਿਆ ਉੱਪਰ ਬਾਈ, ਉੱਪਰ ਬੜਾ ਨਜ਼ਾਰਾ ਆ ਰਿਹਾ ਸੀਗਾ। ਆ ਇੱਥੇ ਆ ਕੇ ਦਿਲ ਕਰਦਾ ਬਸ ਉਤਰਨਾ ਬਸ ਇੱਥੋਂ, ਖੇਡੀ ਚੱਲਿਆ ਸੀ ਬੱਚਿਆਂ ਵਾਂਗੂ। ਆਹ ਦੇਖੋ, ਬੜਾ ਨਜ਼ਾਰਾ ਆ ਰਿਹਾ ਸੀ ਇੱਥੇ।
ਭੰਗੜੇ ਪਾ ਰਿਹਾ ਜੱਟ।
ਇਹਦੇ ਉੱਪਰ ਬਹੁਤ ਜ਼ਿਆਦਾ ਮਜ਼ਾ ਆਇਆ ਯਾਰ ਮੈਨੂੰ ਕੁੱਦ ਕੁੱਦ ਕੇ। ਤੇ ਮੈਂ ਨਾ ਫਿਰ ਦੁਬਾਰੇ ਦੂਜੀ ਵਾਰ ਫਿਰ ਚਲਾ ਗਿਆ ਇਹਦੇ ਉੱਪਰ। ਤੇ ਫਿਰ ਜਦੋਂ ਇੱਥੇ ਆ ਕੇ ਦੁਬਾਰੇ ਮੈਂ ਇੱਥੇ ਵੀਡੀਓ ਬਣਾਉਣ ਲੱਗਿਆ ਤੇ ਇਹ ਕਹਿੰਦੇ ਤੁਸੀਂ ਫਿਰ ਆ ਗਏ। ਮੈਂ ਇਹਨਾਂ ਨੂੰ ਕਿਹਾ ਮੈਂ ਪਹਿਲਾਂ ਫੋਟੋ ਖਿਚਵਾਈ ਸੀ ਤੇ ਵੀਡੀਓ ਨਹੀਂ ਬਣਵਾਈ, ਹੁਣ ਮੈਂ ਵੀਡੀਓ ਬਣਵਾਉਣ ਆਇਆ, ਤਾਂ ਕਰਕੇ ਫਿਰ ਮੈਂ ਦੁਬਾਰੇ ਗਿਆ, ਨਾਲੇ ਮੇਰੀ ਵੀਡੀਓ ਬਣ ਗਈ, ਨਾਲੇ ਮਜ਼ਾ ਲੈ ਲਿਆ ਥੋੜ੍ਹਾ ਜਿਹਾ ਉੱਥੇ ਕੁੱਦ ਕੁੱਦ ਕੇ ਜੀ। ਸੋ ਇੱਧਰ ਮਸ਼ੀਨ ਚੱਲ ਰਹੀ ਹੈ, ਬਰਫ਼ ਨਾ ਪੱਟਦੇ ਰਹਿੰਦੇ ਨੇ ਇੱਥੋਂ, ਕਿਉਂਕਿ ਜੇਕਰ ਇੱਦਾਂ ਜੰਮ ਜੇ ਨਾ ਫਿਰ ਪੈਰ ਤਿਲਕਦਾ, ਤਾਂ ਕਰਕੇ ਇਹ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਨਾ ਇਹਨੂੰ ਪੱਟਦੇ ਰਹਿੰਦੇ ਨੇ ਕਿ ਪੈਰ ਤਿਲਕੇ ਨਾ।
ਆ ਗਈ ਓਏ।
ਓਏ। ਸੋ ਗਾਇਸ, ਬੜਾ ਨਜ਼ਾਰਾ ਆਇਆ। ਸੋ ਚੱਲਦੇ ਆ ਹੁਣ, ਬਾਏ ਬਾਏ। ਬਾਹਰ ਨਿਕਲਣ ਲੱਗੇ ਆ, ਐਗਜ਼ਿਟ ਹੋਣ ਲੱਗਿਆ ਇੱਥੋਂ। ਬਾਹਰ ਤੇ ਯਾਰ ਗਰਮੀ ਹੋਣੇ ਤੋਂ ਸ਼ੁਰੂ ਹੋ ਗਈ ਦੇਖੋ। ਆਹ ਖੋਲੋ ਬਾਈ, ਖੋਲੋ ਬਾਈ, ਹਨੇਰਾ ਬਹੁਤ ਕਰਤਾ ਤੁਸੀਂ ਇੱਥੇ। ਖੋਲੋ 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 ਖੋਲੋ। ਲੈ ਵੀ ਆਪਣੇ ਜੁੱਤੇ ਯਹਾਂ ਜਮਾ ਕरें। ਕੱਢੋ ਬਈ ਜੁੱਤੀ। ਉਹ ਗਰਮੀ ਗਰਮੀ ਬਹੁਤ ਆ, ਬਾਹਰ ਜੀ ਨਹੀਂ ਕਰ ਰਿਹਾ ਸੀਗਾ। ਓਏ ਹੋਏ ਹੋਏ ਹੋਏ, ਦੇਖੋ ਲੋ ਵੀ ਅੱਜ ਨੰਬਰ ਯਾਦ ਰੱਖਣਾ ਪੈਂਦਾ ਕਿ ਇਹਦੇ 'ਚ ਆਪਾਂ ਬੂਟ ਰੱਖ ਕੇ ਗਏ ਆ। ਹੁਣ ਮੈਂ ਉਹਨੂੰ ਕਿਹਾ ਦੋ ਨੰਬਰ, ਉਹਨੂੰ ਦੋ ਨੰਬਰ ਨਹੀਂ ਲੱਭ ਰਿਹਾ, ਉਹ ਲੱਭਦੀ ਫਿਰਦੀ ਆ, ਉਹ ਦੇਖੋ ਉਹਨੂੰ ਦੋ ਨੰਬਰ ਨਹੀਂ ਮਿਲ ਰਿਹਾ ਉਹਨੂੰ। ਉਹ ਨੰਬਰ ਖੋ ਗਿਆ ਸਾਡਾ, ਉਹ ਨੰਬਰ ਨਹੀਂ ਮਿਲ ਰਿਹਾ ਆਪਣਾ ਯਾਰ। ਬੂਟ ਦਵਾ ਦੇ ਯਾਰ, ਦੋ ਨੰਬਰ, ਦੋ ਨੰਬਰ ਗੁੰਮ ਹੋ ਗਏ। ਮਿਲ ਗਏ, ਮਿਲ ਗਏ, ਮਿਲ ਗਏ, ਮਿਲ ਗਏ, ਆ ਗਿਆ, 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 ਆ ਗਿਆ। ਲਓ ਜੀ, ਆ ਗਏ ਬਾਹਰ ਨਿਕਲ ਕੇ, ਪੂਰੀ ਠੰਡ ਦੇ ਵਿੱਚੋਂ ਆਇਆ। ਬਾਹਰ ਇੰਨੀ ਜ਼ਿਆਦਾ ਧੁੱਪ ਲੱਗ ਰਹੀ ਆ, ਪੂਰੀ ਗਰਮੀ ਆ ਰਹੀ ਹੈ। ਮਾਮਾ ਨਜ਼ਾਰਾ ਆਇਆ,
मजा आया। और मैं ये जो मजा है हिंदुस्तान के हर व्यक्ति को देना चाहता हूं।
ਮੈਂ ਮਜ਼ਾ ਆ ਗਿਆ, ਨਿਕਲਣ ਨੂੰ ਬਾਹਰ ਜੀ ਨਹੀਂ ਕਰਦਾ ਜੀ।
ਫੁੱਲ ਨਜ਼ਾਰਾ ਆਇਆ, ਫੁੱਲ ਨਜ਼ਾਰਾ। ਬਾਈ ਤੁਸੀਂ ਤੁਸੀਂ ਪਹਾੜਾਂ 'ਤੇ ਜਾਂਦੇ ਹੋ ਇੰਨਾ ਖਰਚ ਕਰਕੇ, ਠੀਕ ਹੈ, ਦੋ ਤਿੰਨ ਦਿਨਾਂ ਨੂੰ ਤੁਹਾਡੀ ਛੁੱਟੀਆਂ ਮਾਰਦੇ ਹੋ, ਫਿਰ ਤੁਹਾਡੇ ਟਾਈਮ ਵੇਸਟ ਕਰਦੇ ਹੋ।
ਹਾਂ, ਇੱਥੇ ਪੰਜ ਸੌ ਚ ਨਜ਼ਾਰੇ ਲੈ।
ਇੱਥੇ ਇੱਕ ਘੰਟਾ ਮਿਲਦਾ ਸਾਨੂੰ ਅੰਦਰ, ਇੱਕ ਘੰਟੇ ਵਿੱਚ ਨਾ ਇੰਨਾ ਨਜ਼ਾਰਾ ਆਉਂਦਾ, ਤੁਸੀਂ ਭੁੱਲ ਜਾਂਦੇ ਹੋ ਕਿ ਬਾਹਰ ਕੀ ਕੁਛ ਹੈਗਾ, ਪਤਾ ਹੀ ਨਹੀਂ ਲੱਗਦਾ ਹੈਗਾ।
ਹਾਂ,
ਔਰ ਹੁਣ ਟਿਕਟ ਦੀ ਗੱਲ ਕਰੀਏ, ਟਿਕਟ ਹੁੰਦੀ ਹੈ ਪੰਜ ਸੌ ਰੁਪਏ, ਠੀਕ ਹੈ। ਔਰ ਅਗਰ ਤੁਸੀਂ ਪੰਜਾਬ ਤੋਂ ਆਉਂਦੇ ਹੋ, ਇੱਕ ਸੌ ਰੁਪਈਆ ਲੱਗਦਾ ਟ੍ਰੇਨ ਦਾ ਇੱਥੇ ਦਿੱਲੀ ਆਉਣ ਦਾ, ਪੰਜ ਸੌ ਰੁਪਈਆ ਲੱਗਦਾ ਟਿਕਟ ਦਾ, ਠੀਕ ਹੈ। ਬਾਕੀ ਹੁਣ ਸੌ ਪੰਜਾਹ ਲਾ ਲਓ, ਮਤਲਬ ਤੁਸੀਂ ਇਹ ਲਾ ਲਓ ਸੱਤ ਸੌ ਰੁਪਏ ਵਿੱਚ ਤੁਸੀਂ ਪੂਰਾ ਟੂਰ ਕਰ ਸਕਦੇ ਹੋ ਆਉਣ ਜਾਣ ਦਾ। ਵਿੱਚ ਆਉਣ ਜਾਣ ਦੀ ਟਿਕਟ ਹੋ ਗਈ ਦਿੱਲੀ ਤੋਂ ਪੰਜਾਬ ਦੀ, ਠੀਕ ਹੈ। ਵੱਧ ਤੋਂ ਵੱਧ ਤੁਸੀਂ ਲਾ ਲਓ ਯਾਰ ਹਜ਼ਾਰ ਰੁਪਏ ਲਾ ਲਓ, ਹੋਰ ਦੱਸੋ ਖਾ ਪੀ ਲੈਂਦਾ ਬੰਦਾ ਹਨਾ। ਇੱਕ ਹਜ਼ਾਰ ਦੇ ਵਿੱਚ ਤੁਸੀਂ ਇੱਥੇ ਆ ਕੇ ਮਜ਼ੇ ਕਰਕੇ ਮੁੜ ਸਕਦੇ ਹੋ, ਠੀਕ ਹੈ। ਔਰ ਟਾਈਮਿੰਗ ਜਿਹੜੀ ਉਹ ਸਵੇਰੇ ਸਾਢੇ ਕੁ ਨੌ ਤੋਂ ਹੋ ਜਾਂਦੀ ਆ। ਕਿਆ ਹੁਆ?
ਫੋਟੋ ਖਿੱਚਣੀ,
ਫੋਟੋ ਦੇ ਦੇ।
ਫੋਟੋ ਦੇ ਦੋ ਕਹਿੰਦੇ।
ਟਾਈਮਿੰਗ ਆ ਉਹ ਹੈ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ। ਅਗਰ ਤੁਸੀਂ ਇੱਥੇ ਆਉਣਾ ਹੈ ਤਾਂ ਬਈ ਸੰਗਰੂਰ ਤੋਂ ਤੁਸੀਂ ਬੈਠੇ ਹੋ ਖਾਸ ਕਰਕੇ ਉੱਥੋਂ ਸਹੀ ਰਹਿੰਦਾ, ਕਿਉਂਕਿ ਪਟਿਆਲੇ ਕਿੰਨੀ ਦੀ ਆਉਂਗੇ ਉਹ ਛੇ ਘੰਟੇ 'ਚ ਇੱਥੇ ਦਿੱਲੀ ਲਾਉਂਦੀ ਹੈ ਟ੍ਰੇਨ। ਜਿਹੜੀ ਸੰਗਰੂਰ ਤੋਂ ਆ ਉਹ ਸਵੇਰੇ ਅੱਠ ਵਜੇ ਚੱਲਦੀ ਹੈ ਔਰ ਦੁਪਹਿਰੇ ਸਾਢੇ ਬਾਰਾਂ ਸ਼ੁੱਕਰਵਾਸਤੀ ਉਤਾਰਦੀ ਆ। ਉੱਥੋਂ ਤੁਸੀਂ ਮੈਟਰੋ ਕਰ ਕਰ ਲਓ, ਮੈਟਰੋ ਤੇ ਜਾ ਸਕਦੇ ਹੋ, ਆਪਣੀ ਓਲਾ ਬਾਈਕ ਰੈਪਿਡੋ ਵਗੈਰਾ ਜਾ ਸਕਦੇ ਹੋ, ਜਾਂ ਫਿਰ ਰਿਕਸ਼ੇ ਤੇ ਜਾ ਸਕਦੇ ਹੋ, ਆਟੋ ਜਾ ਸਕਦੇ ਹੋ ਹਨਾ। ਆਟੋ ਜਾਓਗੇ ਉਹ ਤਾਂ ਤੁਹਾਨੂੰ ਡਾਇਰੈਕਟ ਇੱਥੇ ਹੀ ਉਤਾਰ ਦੂਗਾ। ਅਗਰ ਤੁਸੀਂ ਮੈਟਰੋ ਆਉਣਾ ਤਾਂ ਰਿਠਾਲਾ ਮੈਟਰੋ ਤੇ ਉਤਰ ਕੇ ਦੋ ਸੌ ਦੋ ਸੌ ਮੀਟਰ ਤੇ ਆ ਪੈ ਜਾਂਦਾ ਇਹ ਐਡਵੈਂਚਰ ਆਈਸਲੈਂਡ। ਤੇ ਇੱਥੇ ਤੁਸੀਂ ਆਓਗੇ, ਪੰਜ ਸੌ ਰੁਪਏ ਟਿਕਟ ਹੈ, ਉਹਦੇ ਅੰਦਰ ਇੱਕ ਘੰਟਾ ਤੁਹਾਨੂੰ ਅੰਦਰ ਟਾਈਮ ਮਿਲਦਾ ਔਰ ਤੁਹਾਨੂੰ ਟਾਈਮ ਦੱਸਦਾ। ਸੋ ਕਿਵੇਂ ਲੱਗੀ ਵੀਡੀਓ ਜਰੂਰ ਦੱਸਿਓ, ਆਪਣੀ ਫੈਮਿਲੀ ਨਾਲ ਆਇਓ, ਬੱਚਿਆਂ ਨੂੰ ਲੈ ਕੇ ਆਇਓ, ਸਾਰਿਆਂ ਵਾਸਤੇ ਇੱਥੇ ਐਕਟੀਵਿਟੀਆਂ ਹੈਗੀਆਂ ਨੇ। ਇੱਕ ਤਾਂ ਅੰਦਰੋਂ ਆਇਆ ਅਸੀਂ, ਇੱਕ ਉੱਪਰ ਬਾਹਰ ਹੁਣ ਹੈਗੀ ਗਰਮੀ ਆ ਔਰ ਅੰਦਰ ਆ ਪੂਰੀ ਗਰਮ ਪਈ ਆ ਗੱਡੀ। ਹੁਣ ਏਸੀ ਲਾ ਕੇ ਛੱਡਿਆ, ਦੋ ਮਿੰਟ ਬਾਹਰ ਖੜਿਆ, ਠੰਡੀ ਹੋਊਗੀ ਫਿਰ ਥੋੜਾ ਅੰਦਰ ਸਾਹ ਆਊਗਾ। ਕਿੱਥੇ ਇੱਥੇ ਬੈਠਿਆ ਜਾਂਦਾ ਹਾਲਾ, ਇੰਨੀ ਗਰਮ ਹਵਾ ਮਾਰ ਰਹੀ ਅੰਦਰ ਤਾਂ, ਪੜਦਾਇਆ ਮਾਰ ਰਹੀ ਆ ਪੂਰੀ। ਹੋਇਆ ਠੰਡਾ ਜੀ? ਹੋ ਗਿਆ ਹੁਣ ਹੋਇਆ, ਚੱਲ ਬਹਿ ਜਾਂਦੇ ਆ ਯਾਰ। ਚਲੋ ਚੱਲ ਏ। ਪਰ ਇੱਕ ਘੰਟਾ ਬਹੁਤ ਜ਼ਿਆਦਾ ਆ, ਸਹੀ ਸਹੀ ਹੈ, ਨਾ ਘੱਟਾ ਨਾ ਜ਼ਿਆਦਾ ਆ, ਵਧੀਆ।
ਹੂੰ, ਸਹੀ ਹੈ ਬਦਲ ਕੇ
ਇੱਕ ਘੰਟੇ 'ਚ ਪੂਰਾ ਐਨ ਬੰਦਾ ਰੱਜ ਲੈਂਦਾ।
ਇਹਨਾਂ ਨੂੰ
ਅੱਛਾ ਨਹੀਂ, ਉਹ ਪਰਚੀ ਉਹ 'ਚ ਕੱਢੀ, ਉਹ ਪਈ ਆ ਨੀਚੇ ਮਾਈਕ ਦੇ ਨੀਚੇ, ਉਹ ਸਾਹਮਣੇ।
ਥੱਲੇ ਕਰੀਏ ਨਾ। ਲਓ ਜੀ, ਟਿਕਟ ਦੇਤੀ ਆ ਉਹਦਾ, ਪਾਰਕਿੰਗ ਟਿਕਟ। ਠੀਕ ਹੈ, ਬਾਏ ਬਾਏ ਸਰ ਜੀ। ਆਹ ਵੀਡੀਓ ਕਿਵੇਂ ਲੱਗੀ, ਜਰੂਰ ਦੱਸਿਓ ਕਮੈਂਟ ਕਰਕੇ। ਮਿਲਦੇ ਹਾਂ ਅਗਲੀ ਵੀਡੀਓ ਚ, ਉਦੋਂ ਤੱਕ ਬਾਏ ਬਾਏ।